ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਜਾਣਕਾਰੀ ਦੇਣ ਜਾ ਰਹੇ ਹਾਂ ਜੀ 27 ਸਤੰਬਰ 2024 ਪੰਜਾਬ ਦੇ ਮੌਸਮ ਬਾਰੇ। ਬੀਤੀ ਕੱਲ੍ਹ ਪੰਜਾਬ ਦੇ ਟੁੱਟਵੇਂ ਰੂਪ ਦੇ ਵਿੱਚ ਸਾਨੂੰ ਮੀਂਹ ਦੇਖਣ ਮਿਲਿਆ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਜਿਸ ਦੇ ਕਾਰਨ ਅੱਜ ਤਾਪਮਾਨ ਦੇ ਵਿੱਚ ਸਾਨੂੰ ਹਲਕੇ ਦਰਮਿਆਨੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰੀਏ ਸਿਸਟਮ ਦੀ ਤਾਂ ਉੱਤਰੀ ਭਾਰਤ ਵੱਲ ਦੇਖ ਸਕਦੇ ਹੋ ਇੱਕ ਪੱਛਮੀ ਸਿਸਟਮ ਐਂਟਰ ਹੋ ਚੁੱਕਿਆ ਜੀ, ਜੋ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਇਲਾਕਿਆਂ ਨੂੰ ਫਿਲਹਾਲ ਪ੍ਰਭਾਵਿਤ ਕਰ ਰਿਹਾ ਹੈ, ਜਿਸ ਦਾ ਅਸਰ ਬਾਕੀ ਪੰਜਾਬ ਵਿੱਚ ਘੱਟ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਸਾਨੂੰ ਪੂਰਬੀ ਹਿੱਸੇ ਯਾਨੀ ਕਿ ਖਾਸ ਤੌਰ 'ਤੇ ਦੁਆਬੇ ਦੇ ਇਲਾਕੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਅੱਜ ਦੇਖਣ ਨੂੰ ਮਿਲਦੀ ਰਹੇਗੀ। ਪੂਰਾ ਦਿਨ ਇਸ ਤਰੀਕੇ ਦਾ ਮਾਹੌਲ ਦੁਆਬੇ ਦੇ ਬਹੁਤੇ ਜ਼ਿਲ੍ਹਿਆਂ ਵਿੱਚ, ਖਾਸ ਤੌਰ 'ਤੇ ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ ਦੇ ਉੱਪਰ ਅਗਰ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦਾ ਇਲਾਕਾ ਵੀ ਹੋ ਗਿਆ ਜੀ ਵਿਚਕਾਰ, ਨਾਲ ਦੀ ਨਾਲ ਸਾਨੂੰ ਨਵਾਂ ਸ਼ਹਿਰ, ਬੰਗਿਆਂ ਅਤੇ ਨੰਗਲ, ਸ਼੍ਰੀ ਅਨੰਦਪੁਰ ਸਾਹਿਬ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹਲਕੀ ਦਰਮਿਆਨੀ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ, ਪਰ ਵੱਡੇ ਮੀਂਹ ਦੀ ਕਾਰਵਾਈ ਅੱਜ ਇਹਨਾਂ ਇਲਾਕਿਆਂ ਵਿੱਚ ਦਰਜ ਨਹੀਂ ਕੀਤੀ ਜਾਵੇਗੀ। ਓਵਰਆਲ ਮੌਸਮ ਠੀਕ ਠਾਕ ਹੈ। ਹਵਾ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਪੱਛਮੀ ਰੂਪ ਦੇ ਵਿੱਚ ਅਤੇ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਪੂਰਬੀ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹਵਾ ਦਾ ਜਿਹੜਾ ਆਪਾਂ ਕਰੀਏ ਸਪੀਡ ਬਹੁਤ ਘੱਟ ਹੋਵੇਗੀ, ਕੋਈ ਜ਼ਿਆਦਾ ਸਪੀਡ ਨਹੀਂ ਹੋਵੇਗੀ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਦਾ ਕੋਈ ਵੱਡਾ ਨੁਕਸਾਨ ਹੋਣ ਦੇ ਚਾਂਸ ਅੱਜ ਨਹੀਂ ਬਣਦੇ ਦਿਖਾਈ ਦੇ ਰਹੇ। ਮੌਸਮ ਠੀਕ ਠਾਕ ਓਵਰਆਲ ਬਣਿਆ ਰਹੇਗਾ ਅਤੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਰਹੇਗੀ, ਹਵਾ ਵੀ ਠੀਕ ਠਾਕ ਹੈ ਅਤੇ ਮੀਂਹ ਕਣੀ ਦੀ ਹਲਕੀ ਦਰਮਿਆਨੀ ਸੰਭਾਵਨਾ ਹੈ ਜੀ। ਹੁਣ ਗੱਲ ਕਰੀਏ ਗਰਜ ਚਮਕ ਦੇ ਹਾਲਾਤ ਫਿਲਹਾਲ ਬਣਦੇ ਦਿਖਾਈ ਨਹੀਂ ਦੇ ਰਹੇ, ਪਰ ਜਿਹੜਾ ਸਿਸਟਮ ਹੈ ਅਜੇ ਵੀ ਦੇਖ ਸਕਦੇ ਹੋ ਤੁਸੀਂ, ਦੋ ਸਿਸਟਮ ਬਣੇ ਹੋਏ ਨੇ, ਇੱਕ ਤਾਂ ਉੱਤਰੀ ਪੰਜਾਬ ਦੇ ਵੱਲ ਅਤੇ ਇੱਕ ਪੂਰਬੀ ਹਿੱਸਿਆਂ ਵਿੱਚ। ਇਹ ਹਜੇ ਵੀ ਸਿਸਟਮ ਆਪਣੀ ਮਾਰ ਮਾਰ ਕਰ ਸਕਦੇ ਨੇ ਪੰਜਾਬ ਵੱਲ, ਪਰ ਹਜੇ ਤੱਕ ਕੋਈ ਵੱਡੀ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਹੋਏ। ਖੁਸ਼ਖਬਰੀ ਵਾਲੀ ਗੱਲ ਹੈ ਕਿਸਾਨਾਂ ਲਈ ਕਿ ਫਸਲਾਂ ਜਿਹੜੀਆਂ ਝੋਨਾ, ਮੱਕੀ ਇਸ ਟਾਈਮ ਖੜ੍ਹੀ ਹੈ, ਉਹ ਕਿਤੇ ਨਾ ਕਿਤੇ ਨੁਕਸਾਨ ਤੋਂ ਬਚਾਅ ਉਹਨਾਂ ਦਾ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਦੁਪਹਿਰ ਅਤੇ ਸ਼ਾਮ ਦੀ ਜੋ ਵੀ ਅੱਪਡੇਟ ਹੋਵੇਗੀ, ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਸਾਨ ਵੀਰ ਹੋ, ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਭੁੱਲਿਓ, ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।